ਨੱਬੇ ਪਚਾਨਵੇਂ ਦੇ ਵਿੱਚ ਆਹ ਚੀਜ਼ਾਂ ਬੜੀਆਂ ਮਸ਼ਹੂਰ ਸੀ ਯਾਰ। ਖਾਲੀ ਬੋਤਲਾਂ ਦੇ ਢੱਕ ਕੁੱਟ ਕੇ ਖੇਡਣਾ, ਛੋਟੀਆਂ ਛੋਟੀਆਂ ਫੋਟੋਆਂ ਹੁੰਦੀਆਂ ਸੀਗੀਆਂ, ਉਹਨਾਂ ਨਾਲ ਖੇਡਣਾ, ਡੱਬੀਆਂ ਦਾ ਜਿਹੜੇ ਡੱਬੀਆਂ ਦੇ ਉੱਤੇ ਫੋਟੋਆਂ ਹੁੰਦੀਆਂ ਸੀ, ਉਹਨਾਂ ਨਾਲ ਖੇਡਣਾ। ਹੁਣ ਇਹ ਚੀਜ਼ਾਂ ਸਾਰੀਆਂ ਅਲੋਪ ਹੋ ਗਈਆਂ ਅਤੇ ਬੱਚੇ ਖੇਡੀ ਜਾਂਦੇ ਆ।
ਇੱਧਰਲਾ ਤੇਰੇ ਕੰਨੀ ਵਾਲਾ।
ਇਹ ਬੋਤਲਾਂ ਦੇ ਢੱਕ ਜਿਹੜੇ ਹੁੰਦੇ ਆ ਖਾਲੀ, ਉਹਨਾਂ ਨੂੰ ਕੁੱਟ ਕੇ ਖੇਡਦੇ ਆ, ਪਰ ਆਨੰਦ ਬੜਾ ਇਹ ਚੀਜ਼ ਦੇ ਵਿੱਚ।
ਬਸ ਤੇਰੇ ਤੇ ਮੇਤੀ ਨਹੀਂ ਆਉਣ ਦਿੱਤੀ।
ਹਾਰ ਕੇ ਬੈਠਾ ਤੂੰ।
ਹੋਰ।
ਇਹ ਚੀਜ਼ਾਂ ਦਾ ਹੁਣ ਨਹੀਂ ਪਤਾ, ਇਹ ਜਿਹੜੇ ਨੱਬੇ ਪਚਾਨਵੇਂ ਵਾਲੇ ਉਹ ਜਾਣਦੇ ਹੋਣਗੇ।
ਡਾਟੇ।
ਇਹਨਾਂ ਨੂੰ ਡਾਟੇ ਕਹਿੰਦੇ ਆ, ਡਾਟੇ ਖੇਡਣਾ।
ਫੜਾ।
ਮੈਂ ਵੀ ਨਹੀਂ ਖੇਡਦਾ।
ਹੁਣ ਵਾਲਿਆਂ ਨੂੰ ਤਾਂ ਇਕੱਲੇ ਮੋਬਾਈਲਾਂ ਦਾ ਪਤਾ, ਇੰਸਟਾਗ੍ਰਾਮ ਚਲਾ ਲਿਆ, ਪਬਜੀ ਚਲਾ ਲਈ,
ਆ ਗੱਲ ਉਹ ਲਿਆਉਣਾ ਲਿਆਉਂਦਾ।
ਫਰੀ ਫਾਇਰ, ਆਹ ਚੀਜ਼ਾਂ ਦਾ ਪਤਾ ਹੁਣ ਇਹਨਾਂ ਨੂੰ। ਪਰ ਆਹ ਚੀਜ਼ਾਂ ਹੁਣ ਬਹੁਤ ਘੱਟ ਖੇਡਦੇ ਜਵਾਕ।